ਘਰ 'ਚ ਖਾਣਾ ਬਣਾਉਣ ਸਮੇਂ ਬੀਬੀਆਂ ਇਸ ਸ਼ਬਦ ਦਾ ਜਾਪ ਗਿਆਰਾਂ ਮਿੰਟ ਕਰਨ। ਸੰਤਾਂ ਦੇ ਬਚਨ ਸੀ, ਫਿਰ ਦੇਖਣਾ ਬਰਕਤਾਂ, ਘਰ ਸਵਰਗ ਬਣ ਜਾਂਦੇ, ਕਲੇਸ਼ ਗਰੀਬੀ ਬਿਮਾਰੀਆਂ ਸਭ ਦੂਰ ਹੋ ਜਾਂਦੇ ਨੇ। Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਗੁਰਮੁਖ ਪਿਆਰਿਓ, ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਘਰ ਦੇ ਵਿੱਚ ਜਦੋਂ ਬੀਬੀਆਂ ਨੇ ਖਾਣਾ ਆਦਿਕ ਤਿਆਰ ਕਰਨਾ ਹੈ ਤਾਂ ਇਸ ਗੱਲ ਦਾ ਖਾਸ ਖਿਆਲ ਰੱਖਣਾ ਹੈ ਕਿ ਜਦੋਂ ਵੀ ਆਪਾਂ ਖਾਣਾ ਤਿਆਰ ਕਰੀਏ ਜਾਂ ਘਰ ਦੀ ਰਸੋਈ ਦੇ ਵਿੱਚ ਕੋਈ ਵੀ ਚੀਜ਼ ਵਸਤੂ ਤਿਆਰ ਕਰੀਏ ਤਾਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਇਹ ਉਸ ਪਰਮਾਤਮਾ ਦੀ ਕਿਰਪਾ ਰਹਿਮਤ ਦੇ ਨਾਲ ਹੀ ਜਿਹੜਾ ਹੈ ਅਸੀਂ ਛਕ ਰਹੇ ਹਾਂ, ਉਹਦਾ ਸ਼ੁਕਰਾਨਾ ਜ਼ਰੂਰੀ ਆ। ਤੇ ਉਹ ਪਰਮਾਤਮਾ ਦੇ ਜਿਹੜੇ ਬਚਨ ਨੇ, ਆਪਾਂ ਪੜ੍ਹਦੇ ਹਾਂ ਨਾ, ਤੁਮਰੀ ਕਿਰਪਾ ਮੈਂ ਸੂਖ ਘਨੇਰੇ, ਇਹ ਉਹਦੀ ਕਿਰਪਾ ਹੈ ਜਿਹਦੀ ਕਿਰਪਾ ਨਾਲ ਸਾਡੇ ਤੇ ਐਡੇ ਵੱਡੇ ਜਿਹੜੇ ਕਿਰਪਾ ਹੈ, ਉਹਦੀ ਕਿਰਪਾ ਦੇ ਨਾਲ ਅਸੀਂ ਛਕ ਛਕਾ ਰਹੇ ਹਾਂ, ਸਾਡੇ ਤੇ ਐਡੀ ਵੱਡੀ ਕਿਰਪਾ ਹੋ ਰਹੀ ਹੈ ਤੇ ਉਸ ਪਰਮਾਤਮਾ ਨੇ ਤਰਸ ਖਾ ਕੇ ਸਾਡੇ ਤੇ ਐਡੀ ਵੱਡੀ ਕਿਰਪਾ ਕਰ ਦਿੱਤੀ ਹੈ ਤੇ ਉਸ ਪਰਮਾਤਮਾ ਨੇ ਸਾਨੂੰ ਇਹ ਸਭ ਕੁਝ ਜਿਹੜਾ ਹੈ ਉਹ ਬਖਸ਼ਿਆ ਹੋਇਆ ਹੈ। ਜਦੋਂ ਵੀ ਅਸੀਂ ਕੋਸ਼ਿਸ਼ ਕਰੀਏ, ਅਸੀਂ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ ਦੇ ਉੱਪਰ ਧਿਆਨ ਦਈਏ। ਗੁਰਮੁਖ ਪਿਆਰਿਓ, ਕੋਸ਼ਿਸ਼ ਕਰੀਏ ਕਿ ਸਤਿਗੁਰੂ ਜੀ ਆਪ ਜੀ ਰਹਿਮਤ ਕਰਿਓ, ਇਹ ਆਪ ਜੀ ਦੀ ਹੀ ਕਿਰਪਾ ਹੈ, ਇਹ ਆਪ ਜੀ ਦੀ ਹੀ ਰਹਿਮਤ ਹੈ ਸਤਿਗੁਰੂ ਕਿ ਆਪ ਜੀ ਨੇ ਹੀ ਮੈਨੂੰ ਜਿਹੜਾ ਹੈ ਇਹ ਸਭ ਕੁਝ ਬਖਸ਼ਿਸ਼ ਕੀਤਾ ਹੈ। ਗੁਰਮੁਖ ਪਿਆਰਿਓ, ਆਪ ਜੀ ਨੇ ਹੀ ਬਖਸ਼ਿਸ਼ ਕੀਤਾ ਕਿਉਂਕਿ ਮੇਰੇ ਕੋਲੇ ਸਮਰੱਥਾ ਨਹੀਂ ਸੀ, ਸ਼ਾਇਦ ਮੇਰੇ ਕੋਲੇ ਕਿਸੇ ਪ੍ਰਕਾਰ ਦੀ ਕੋਈ ਜਿਹੜੀ ਹੈ ਵਸਤੂ ਨਹੀਂ ਸੀ, ਕੋਈ ਚੀਜ਼ ਨਹੀਂ ਸੀ ਸਤਿਗੁਰੂ ਜੀ, ਉਹ ਆਪ ਜੀ ਨੇ ਬੜੀ ਵੱਡੀ ਕਿਰਪਾ ਕੀਤੀ ਹੈ। ਪਿਆਰਿਓ, ਜਦੋਂ ਅਸੀਂ ਘਰ ਦੇ ਵਿੱਚ ਕੋਈ ਵੀ ਖਾਣਾ ਆਦਿਕ ਤਿਆਰ ਕਰੀਏ ਜਾਂ ਕੁਝ ਵੀ ਅਸੀਂ ਤਿਆਰ ਕਰੀਏ ਤਾਂ ਉਸ ਪਰਮਾਤਮਾ ਦਾ ਸ਼ੁਕਰਾਨਾ ਜਿਹੜਾ ਨਾ ਜ਼ਰੂਰ ਤਿਆਰ ਕਰੀਏ, ਉਸ ਪਰਮਾਤਮਾ ਦਾ ਜਿਹੜਾ ਸ਼ੁਕਰਾਨਾ ਹੈ ਨਾ ਜ਼ਰੂਰ ਹੋਵੇ। ਤੇ ਨਾਲ ਇੱਕ ਬੇਨਤੀ ਹੋਰ ਕਰ ਦੇਵਾਂ ਕਿ ਬੀਬੀਆਂ ਭੈਣਾਂ ਨੇ ਨਾ ਉਸ ਅਕਾਲ ਪੁਰਖ ਦਾ ਸ਼ੁਕਰ ਕਰਨਾ, ਨਾਨਕ ਸਤਿਗੁਰ ਤਾਂ ਮਿਲੈ ਜਾ ਮਨ ਰਹੈ ਹਦੂਰ। ਹੇ ਪਾਤਸ਼ਾਹ ਜੀ, ਆਪ ਜੀ ਕਿਰਪਾ ਕਰਿਓ, ਆਪ ਜੀ ਰਹਿਮਤ ਕਰਿਓ। ਸਤਿਗੁਰੂ ਜੀ, ਆਪ ਜੀ ਜੇਕਰ ਕਿਰਪਾ ਕਰੋਗੇ, ਆਪ ਜੀ ਜੇਕਰ ਰਹਿਮਤ ਕਰੋਗੇ ਤਾਂ ਹੀ ਸਾਡੀ ਜਿਹੜੀ ਜ਼ਿੰਦਗੀ ਦਾ ਸਿਸਟਮ ਹੈ ਨਾ ਉਹ ਸਹੀ ਢੰਗ ਨਾਲ ਚੱਲੇਗਾ। ਜਾਂ ਫਿਰ ਮੂਲ ਮੰਤਰ ਸਾਹਿਬ ਦਾ ਜਾਪ ਕਰੋ, ਜਾਂ ਫਿਰ ਗੁਰਮੰਤਰ ਦਾ ਜਾਪ ਕਰੋ, ਜਾਂ ਫਿਰ ਸਤਿਨਾਮ ਵਾਹਿਗੁਰੂ ਦਾ ਇਕੱਲਾ ਜਾਪ ਕਰ ਲਓ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਉਹਦੇ ਵਿੱਚ ਵੀ ਬਰਕਤਾਂ ਪਾ ਦਿੰਦੇ ਨੇ। ਗਿਆਰਾਂ ਕੁ ਮਿੰਟ ਜਾਪ ਕਰ ਲਿਓ। ਮਹਾਂਪੁਰਖ ਕਹਿੰਦੇ ਹੁੰਦੇ ਸੀ ਵੀ ਗਿਆਰਾਂ ਕੁ ਮਿੰਟ ਜਾਪ ਕਰਿਆ ਕਰੋ ਜਿਹੜਾ ਅਸਰ ਗਿਆਰਾਂ ਮਿੰਟ ਦੇ ਵਿੱਚ ਹੋਣਾ ਨਾ, ਜਿਹੜਾ ਅਸਰ ਗਿਆਰਾਂ ਮਿੰਟ ਦੇ ਵਿੱਚ ਹੋਣਾ, ਕਹਿੰਦੇ ਸਤਿਗੁਰੂ ਜੀ ਨੇ ਕਿਰਪਾ ਕਰ ਦੇਣੀ ਹੈ, ਪਾਤਸ਼ਾਹ ਜੀ ਨੇ ਕਿਰਪਾ ਕਰ ਦੇਣੀ ਹੈ, ਰਹਿਮਤ ਕਰ ਦੇਣੀ ਹੈ। ਕਹਿੰਦੇ ਸਤਿਗੁਰੂ ਜੀ ਦੀ ਐਸੀ ਕਿਰਪਾ ਹੋਣੀ ਹੈ, ਪਾਤਸ਼ਾਹ ਜੀ ਦੀ ਐਸੀ ਕਿਰਪਾ ਹੋਣੀ ਹੈ, ਕਹਿੰਦੇ ਬਾਕੀ ਸਾਰੇ ਕਾਰਜ ਜਿਹੜੇ ਆ ਨਾ ਸਤਿਗੁਰ ਨੇ ਆਪਣੇ ਆਪ ਹੀ ਰਾਸ ਕਰ ਦੇਣੇ ਆ, ਸਾਰੇ ਕਾਰਜ ਆਪਣੇ ਆਪ ਹੀ ਰਾਸ ਹੋ ਜਾਣਗੇ। ਹੁਣ ਇੱਥੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਗੁਰੂ ਦਾ ਸ਼ੁਕਰਾਨਾ ਜਿਹੜਾ ਨਾ ਉਹ ਕਿਵੇਂ ਕਰੀਏ, ਮੇਰੇ ਪਾਤਸ਼ਾਹ ਦਾ ਜਿਹੜਾ ਸ਼ੁਕਰਾਨਾ ਹੈ ਨਾ ਉਹ ਕਿਵੇਂ ਕਰੀਏ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਜਿਹੜਾ ਸ਼ੁਕਰਾਨਾ ਹੈ ਨਾ ਉਹ ਕਿਵੇਂ ਹੋਵੇ। ਪਿਆਰਿਓ, ਹੁਣ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਵੀ ਉਸ ਗੁਰੂ ਦਾ ਸ਼ੁਕਰਾਨਾ ਹੋਵੇ, ਜਦੋਂ ਵੀ ਉਸ ਪਾਤਸ਼ਾਹ ਦਾ ਸ਼ੁਕਰਾਨਾ ਹੋਵੇ, ਤੇ ਇਹ ਗੱਲ ਯਾਦ ਰੱਖਿਓ ਕਿ ਉਹ ਸਤਿਗੁਰੂ ਨਾ ਬੜੀ ਵੱਡੀ ਕਿਰਪਾ ਕਰਦਾ ਹੈ, ਬੜੀ ਵੱਡੀ ਰਹਿਮਤ ਕਰਦਾ ਹੈ। ਪਿਆਰਿਓ, ਜਦੋਂ ਉਹ ਗੁਰੂ ਕਿਰਪਾ ਕਰਦਾ ਹੈ ਤੇ ਯਾਦ ਰੱਖਿਓ ਫਿਰ ਬਰਕਤਾਂ ਘਰ ਦੇ ਵਿੱਚ ਐਵੇਂ ਆ ਜਾਂਦੀਆਂ ਨੇ, ਜਿਵੇਂ ਘਰਾਂ ਦੇ ਵਿੱਚ ਸਾਧ ਸੰਗਤ ਆਪਾਂ ਵੇਖਦੇ ਹਾਂ ਨਾ ਕਿ ਸਾਡੇ ਘਰਾਂ ਦੇ ਵਿੱਚ ਬਹੁਤ ਸਾਰੀਆਂ ਵਸਤੂਆਂ ਆ ਜਾਂਦੀਆਂ ਨੇ ਤੇ ਅਸੀਂ ਵੇਖਦੇ ਹਾਂ ਵੀ ਪਤਾ ਨਹੀਂ ਕਿੱਥੋਂ ਆ ਗਈਆਂ, ਵੀ ਕਿਵੇਂ ਗੁਰੂ ਨੇ ਕਿਰਪਾ ਕਰ ਦਿੱਤੀ, ਕਿ ਜਿਵੇਂ ਕਹਿੰਦੇ ਬਿਨ ਬੁਲਾਈਆਂ ਖੁਸ਼ੀਆਂ ਆ ਜਾਂਦੀਆਂ ਨੇ ਨਾ, ਤੇ ਸਤਿਗੁਰੂ ਜੀ ਐਂ ਬਰਕਤਾਂ ਘੱਲ ਦਿੰਦੇ ਨੇ। ਜਿਵੇਂ ਆਪਾਂ ਪੜ੍ਹਦੇ ਹਾਂ ਨਾ, ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਏ, ਤੇ ਇੱਕ ਧੱਕ ਕੇ ਨਾ ਮੇਰੇ ਸਤਿਗੁਰੂ ਜੀ ਬਖਸ਼ਿਸ਼ਾਂ ਘਰ ਦੇ ਵਿੱਚ ਵਾੜ ਦਿੰਦੇ ਨੇ। ਇਹ ਮੇਰੇ ਗੁਰੂ ਦੀ ਕਿਰਪਾ ਹੈ। ਪਿਆਰਿਓ, ਘਰ ਸਵਰਗ ਤਾਂ ਬਣਦਾ ਜਦੋਂ ਘਰ ਦੇ ਜਿਹੜੇ ਮੋਢੀ ਨੇ ਨਾ ਮੋਹਤਬਾਰ, ਜਦੋਂ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ ਦੇ ਨਾਲ ਜੁੜਦੇ ਨੇ, ਜਦੋਂ ਉਹਦਾ ਸ਼ੁਕਰਾਨਾ ਹੋ ਜਾਏ, ਜਦੋਂ ਉਹਦਾ ਸ਼ੁਕਰਾਨਾ ਹੋ ਜਾਏ ਤੇ ਆਪਾਂ ਸਾਰੇ ਇਹ ਗੱਲ ਜਿਹੜੀ ਹੈ ਉਹ ਯਾਦ ਰੱਖੀਏ ਵੀ ਸਤਿਗੁਰੂ ਜੀ ਆਪ ਜੀ ਕਿਰਪਾ ਕਰਿਓ, ਆਪ ਜੀ ਰਹਿਮਤ ਕਰਿਓ, ਸਤਿਗੁਰੂ ਜੀ ਆਪ ਜੀ ਇੰਨੀ ਕੁ ਕਿਰਪਾ ਕਰਿਓ, ਆਪ ਜੀ ਇੰਨੀ ਕੁ ਰਹਿਮਤ ਕਰਿਓ ਮੇਰੇ ਪਾਤਸ਼ਾਹ ਕਿ ਸਤਿਗੁਰੂ ਕਿ ਮੇਰੇ ਉੱਪਰ ਜਿਹੜੀ ਹੈ ਨਾ ਕਿਸੇ ਵੀ ਚੀਜ਼ ਦਾ ਕੋਈ ਵੀ ਜਿਹੜਾ ਹੈ ਇਸ ਤਰ੍ਹਾਂ ਦਾ ਉਹ ਕੁਝ ਵੀ ਨਾ ਚੱਲੇ। ਹੇ ਮੇਰੇ ਪਾਤਸ਼ਾਹ, ਆਪ ਜੀ ਕਿਰਪਾ ਰੱਖਿਓ ਵੀ ਮੈਂ ਰਸਤੇ ਤੋਂ ਨਾ ਭਟਕਾਂ ਨਾ, ਮੈਂ ਆਪ ਜੀ ਦੀ ਕਿਰਪਾ ਰਹਿਮਤ ਦੇ ਦੁਆਰਾ ਨਾ ਚੱਲਦਾ ਰਵਾਂ। ਘਰ ਦੇ ਵਿੱਚ ਕਲੇਸ਼ ਆਦਿਕ, ਗਰੀਬੀ ਆਦਿਕ ਬਿਮਾਰੀਆਂ ਜਿਹੜੀਆਂ ਉਹ ਨਾ ਆਉਣ, ਇਹਨਾਂ ਚੀਜ਼ਾਂ ਤੋਂ ਬਚਾ ਕੇ ਰੱਖਿਓ। ਬਾਕੀ ਤਾਂ ਮੈਂ ਜ਼ਿੰਦਗੀ ਦੀ ਜਿਹੜੀ ਹੈ ਨਾ ਸਾਰੀ ਰਫਤਾਰ ਉਹ ਬਣਾ ਕੇ ਰੱਖਾਂਗਾ, ਬਸ ਇੰਨੀ ਕਿਰਪਾ ਕਰਿਓ ਵੀ ਮੇਰੇ ਤੇ ਨਾ ਕੋਈ ਦੁੱਖ ਨਾ ਆਵੇ। ਸਤਿਗੁਰੂ, ਜੇ ਦੁੱਖ ਆਵੇ ਤਾਂ ਮੈਂ ਡੋਲਾਂ ਨਾ, ਜੇ ਦੁੱਖ ਆਵੇ ਤਾਂ ਮੈਨੂੰ ਪਤਾ ਹੀ ਨਾ ਲੱਗੇ। ਸਤਿਗੁਰੂ ਵੀ ਦੁੱਖ ਆਇਆ ਤੇ ਚਲਿਆ ਵੀ ਗਿਆ, ਕਮਾਲ ਹੋ ਗਈ। ਕਹਿੰਦੇ ਐਦਾਂ ਦੀ ਕਿਰਪਾ ਰੱਖਿਓ ਬਣਾ ਕੇ ਸਤਿਗੁਰੂ, ਐਦਾਂ ਦੀ ਰਹਿਮਤ ਰੱਖਿਓ। ਜੇਕਰ ਆਪ ਜੀ ਐਦਾਂ ਦੀ ਕਿਰਪਾ ਰੱਖੋਗੇ, ਜੇਕਰ ਆਪ ਜੀ ਐਦਾਂ ਦੀ ਰਹਿਮਤ ਰੱਖੋਗੇ ਸਤਿਗੁਰੂ, ਤਾਂ ਬਹੁਤ ਵੱਡੀ ਕਿਰਪਾ ਹੈ, ਬਹੁਤ ਵੱਡੀ ਰਹਿਮਤ ਹੈ ਸਤਿਗੁਰੂ ਜੀ। ਆਪ ਜੀ ਨੇ ਇਸੇ ਤਰ੍ਹਾਂ ਕਿਰਪਾ ਰੱਖਣੀ ਹੈ, ਇਸੇ ਤਰ੍ਹਾਂ ਰਹਿਮਤ ਰੱਖਣੀ ਹੈ। ਗੁਰਮੁਖ ਪਿਆਰਿਓ, ਇਹ ਗੁਰੂ ਦੀ ਕਿਰਪਾ ਹੈ। ਸੋ ਜਦੋਂ ਵੀ ਕਿਤੇ ਬਾਹਰ ਜਾਈਏ ਗੁਰੂ ਦਾ ਸ਼ੁਕਰਾਨਾ, ਜਦੋਂ ਘਰੇ ਆਈਏ ਗੁਰੂ ਦਾ ਸ਼ੁਕਰਾਨਾ, ਪ੍ਰਸ਼ਾਦਾ ਛਕੀਏ ਸ਼ੁਕਰਾਨਾ, ਤੇ ਸਤਿਗੁਰੂ ਹੇ ਪਾਤਸ਼ਾਹ ਇਹ ਜੋ ਕੁਝ ਵੀ ਦਿੱਤਾ ਹੋਇਆ ਇਹ ਤੇਰਾ ਹੀ ਹੈ।
ਬਿਨ ਤੁਧ ਹੋਰ ਕੇ ਮੰਗਣਾ ਸਿਰ ਦੁੱਖਾਂ ਕੈ ਦੁੱਖ, ਦੇਹ ਨਾਮ ਸੰਤੋਖੀਆ ਤਾ ਉਤਰੈ ਮਨ ਕੀ ਭੁੱਖ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਦਿਓ, ਮੇਰੇ ਪਾਤਸ਼ਾਹ ਜੀ ਆਪ ਜੀ ਰਹਿਮਤਾਂ ਕਰ ਦਿਓ। ਤੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਫੇਰ ਕਿਰਪਾ ਕਰ ਦਿੰਦੇ ਨੇ, ਫੇਰ ਸਤਿਗੁਰੂ ਜੀ ਰਹਿਮਤਾਂ ਕਰ ਦਿੰਦੇ ਨੇ। ਇਹ ਗੁਰੂ ਦੀ ਕਿਰਪਾ ਹੈ, ਇਹ ਪਾਤਸ਼ਾਹ ਦੀ ਕਿਰਪਾ ਹੈ ਪਿਆਰਿਓ। ਮੇਰੇ ਪਾਤਸ਼ਾਹ ਜੀ ਇੰਜ ਕਿਰਪਾ ਕਰਦੇ ਨੇ। ਮੈਂ ਕਈ ਵਾਰੀ ਬੇਨਤੀਆਂ ਕੀਤੀਆਂ ਨੇ ਸਾਧ ਸੰਗਤ ਕਿ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਪਿਆਰਿਓ, ਜਿਨ੍ਹਾਂ ਕੋਲੇ ਨਾਮ ਸਿਮਰਨ ਹੈ, ਜਿਨ੍ਹਾਂ ਕੋਲੇ ਬਾਣੀ ਹੈ। ਪਾਤਸ਼ਾਹ ਕਹਿੰਦੇ ਆ ਨਾ, ਗੁਰਬਾਣੀ ਇਸ ਜਗ ਮਹਿ ਚਾਨਣ, ਕਰਮ ਵਸੈ ਮਨ ਆਏ। ਪਾਤਸ਼ਾਹ ਕਹਿੰਦੇ ਨੇ ਗੁਰਬਾਣੀ ਇਸ ਜਗਤ ਦੇ ਵਿੱਚ ਚਾਨਣ ਹੈ, ਮੁਨਾਰਾ ਹੈ। ਕਹਿੰਦੇ ਜਿਹੜਾ ਗੁਰੂ ਦੀ ਬਾਣੀ ਨਾਲ ਜੁੜਦਾ ਹੈ, ਜਿਹੜਾ ਸਤਿਗੁਰੂ ਦੀ ਬਾਣੀ ਨਾਲ ਜੁੜਦਾ ਹੈ, ਤੇ ਮੇਰੇ ਪਾਤਸ਼ਾਹ ਕਹਿੰਦੇ ਨੇ ਉਹ ਸਭ ਤੋਂ ਵੱਡਾ ਹੱਕਦਾਰ ਹੈ ਗੁਰੂ ਦੀ ਕਿਰਪਾ ਦਾ, ਸਤਿਗੁਰੂ ਦੀ ਰਹਿਮਤ ਦਾ। ਜਿਹੜਾ ਗੁਰੂ ਦੀ ਰਹਿਮਤ ਦਾ ਹੱਕਦਾਰ ਹੈ, ਜਿਹੜਾ ਸਤਿਗੁਰ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦਾ, ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਉਹਦੇ ਤੇ ਕਿਰਪਾ ਕਰ ਦਿੰਦੇ ਨੇ। ਗੁਰਮੁਖ ਪਿਆਰਿਓ, ਹੁਣ ਇੱਥੇ ਇੱਕ ਬੇਨਤੀ ਨੂੰ ਹੋਰ ਸਮਝਿਓ ਕਿ ਗੁਰੂ ਦਾ ਸ਼ੁਕਰਾਨਾ ਕਰੀਏ। ਘਰ ਦੇ ਵਿੱਚ ਬੀਬੀਆਂ ਭੈਣਾਂ ਪ੍ਰਸ਼ਾਦਾ ਆਦਿਕ ਤਿਆਰ ਕਰਦੇ ਹੋਏ ਗੁਰੂ ਦਾ ਸ਼ੁਕਰਾਨਾ ਕਰਨ ਤੇ ਯਾਦ ਰੱਖਿਓ, ਮੈਂ ਕਹਿਣਾ ਸਤਿਗੁਰੂ ਨੇ ਉਹਦੇ ਵਿੱਚ ਵੀ ਬਰਕਤ ਪਾ ਦੇਣੀ ਹੈ, ਮੇਰੇ ਪਾਤਸ਼ਾਹ ਜੀ ਨੇ ਉਹਦੇ ਵਿੱਚ ਵੀ ਬਰਕਤ ਪਾ ਦੇਣੀ ਹੈ। ਤੇ ਜਦੋਂ ਸਤਿਗੁਰੂ ਬਰਕਤ ਪਾ ਦਿੰਦੇ ਆ ਤੇ ਪਿਆਰਿਓ ਫਿਰ ਸਾਰੇ ਕਾਰਜ ਜਿਹੜੇ ਆ ਨਾ ਰਾਸ ਹੋ ਜਾਂਦੇ ਆ। ਇਸ ਕਰਕੇ ਸ਼ੁਕਰਾਨਾ ਕਰਿਆ ਕਰੋ, ਸਤਿਗੁਰੂ ਜੀ ਸਾਰੀਆਂ ਦੁੱਖ ਤਕਲੀਫਾਂ ਨੂੰ ਜਿਹੜਾ ਨਾ ਧੱਕ ਕੇ ਬਾਹਰ ਕਰ ਦੇਣਗੇ। ਵਾਹਿਗੁਰੂ ਜੀ।